ਵੀਰੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਕੁਛ ਪਹਿਲਾਂ ਆਪਾਂ ਬਹੁਤ ਗੱਲਾਂ ਕੀਤੀਆਂ ਸਾਂਝੀਆਂ, ਕੁਛ ਅੱਜ ਮੈਂ ਤੁਹਾਡੇ ਨਾਲ ਵਿਚਾਰ ਸਾਂਝਾ ਕਰਨਾ ਚਾਹੁੰਦਾ ਵਾਂ। ਕਿਸਾਨ ਵੀਰੋ, ਬਾਰਿਸ਼ ਪੈਣ ਤੋਂ ਪਹਿਲਾਂ ਆ ਜਿਹੜੀ ਥੋੜੇ ਦਿਨ ਹੋ ਗਏ ਉਦੋਂ ਬਾਰਿਸ਼ ਪੈ ਕੇ ਹਟੀ ਆ, ਬਾਰਿਸ਼ ਪੈਣ ਤੋਂ ਪਹਿਲਾਂ ਨਾ ਪੱਤਾ ਲਪੇਟ ਸੁੰਡੀ ਨੇ ਕਾਫੀ ਹੱਲਾ ਬੋਲਤਾ ਸੀਗਾ ਤੇ ਪੱਤੇ ਤੇ ਆਮ ਸੁੰਡੀ ਨਜ਼ਰ ਆ ਰਹੀ ਸੀ ਝੋਨੇ ਦੇ ਉੱਪਰ। ਪਰ ਬਾਰਿਸ਼ ਪੈਣ ਤੋਂ ਬਾਅਦ ਜਦੋਂ ਬਾਰਿਸ਼ ਪੈ ਜਾਂਦੀ ਆ, ਛੱਟ ਵਾਲੀ ਬਾਰਿਸ਼ ਪੈ ਜਾਂਦੀ ਆ, ਜ਼ੋਰ ਦੀ ਬਾਰਿਸ਼ ਪੈ ਜਾਂਦੀ ਆ, ਤੇ ਜਿੰਨੀ ਪੱਤਾ ਲਪੇਟ ਸੁੰਡੀ ਹੁੰਦੀ ਆ ਤਾਂ ਉਹ ਸਾਰੀ ਬਾਰਿਸ਼ ਦੇ ਪੈਣ ਦੇ ਨਾਲ ਸਾਰੀ ਸੁੰਡੀ ਥੱਲੇ ਡਿੱਗ ਪੈਂਦੀ ਆ। ਥੱਲੇ ਡਿੱਗਣ ਤੋਂ ਬਾਅਦ ਉਹ ਸੁੰਡੀ ਮਰ ਜਾਂਦੀ ਆ ਤੇ ਸੁੰਡੀ 'ਚ ਇੰਨੀ ਸਮਰੱਥਾ ਨਹੀਂ ਹੁੰਦੀ ਕਿ ਥੱਲੇ ਸੁੰਡੀ ਡਿੱਗ ਕੇ ਦੁਬਾਰਾ ਫੇਰ ਪੱਤਿਆਂ ਦੇ ਉੱਪਰ ਚੜ੍ਹ ਜਾਵੇ, ਤੇ ਜਿਹੜੀ ਥੱਲੇ ਡਿੱਗ ਪਈ ਉਹਨੇ ਅਖੀਰ ਮਰ ਜਾਣਾ ਹੁੰਦਾ ਵਾ, ਦੁਬਾਰਾ ਬੂਟੇ ਤੇ ਹਮਲਾ ਨਹੀਂ ਕਰਦੀ। ਕਿਸਾਨ ਵੀਰੋ, ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਵਾਂ। ਤੇ ਸੁੰਡੀ ਜਦੋਂ ਥੱਲੇ ਡਿੱਗ ਪਈ, ਮਰ ਗਈ, ਤੇ ਇਸ ਤੋਂ ਬਾਅਦ ਸਪਰੇਅ ਕਰਨ ਦੀ ਉਹਦੀ ਕੋਈ ਲੋੜ ਨਹੀਂ ਰਹਿ ਜਾਂਦੀ। ਇਸ ਕਰਕੇ ਮੈਂ ਤੁਹਾਨੂੰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਚਾਹੁੰਦਾ ਕਿ ਜੇਕਰ ਕਿਸੇ ਗੁਆਂਢੀ ਨੇ ਕੋਈ ਵੀ ਸਪਰੇਅ ਕਰਤੀ, ਚਾਹੇ ਉਹ ਪਾਣੀ ਦੀ ਢੋਲੀ ਭਰ ਕੇ ਸਪਰੇਅ ਕਰ ਦੇਵੇ, ਪਰ ਸਾਡੇ ਕਿਸਾਨ ਵੀਰ ਆਪਦੀ ਫਸਲ ਨੂੰ ਨਹੀਂ ਦੇਖਦੇ, ਉਹਦੇ ਪਿੱਛੇ ਲੱਗ ਕੇ ਆਪ ਵੀ ਸਪਰੇਅ ਕਰਨੀ ਸ਼ੁਰੂ ਕਰ ਦਿੰਦੇ ਆ, ਜਿਹਦੇ ਨਾਲ ਕਾਫੀ ਵੱਡਾ ਪੈਸੇ ਦਾ ਨੁਕਸਾਨ ਹੁੰਦਾ ਵਾ। ਤੇ ਇਸ ਕਰਕੇ ਜ਼ਰੂਰ ਆਪਣੀ ਫਸਲ ਵੇਖਿਆ ਕਰੋ, ਫਸਲ ਦੀ ਵੱਟ ਦੇ ਉੱਤੇ ਖੜ੍ਹ ਕੇ ਫਸਲ ਨੂੰ ਫਰੋਲ ਕੇ ਫਸਲ ਦਾ ਨਿਰੀਖਣ ਜ਼ਰੂਰ ਕਰਿਆ ਕਰੋ। ਜੇਕਰ ਕੋਈ ਬਿਮਾਰੀ ਆ ਫੇਰ ਹੀ ਸਾਨੂੰ ਉਹਦੇ ਉੱਤੇ ਸਪਰੇਅ ਕਰਨੀ ਚਾਹੀਦੀ ਹੈ, ਚਾਹੇ ਦੀ ਉਹ ਤਾਕਤ ਦੀ ਹੋਵੇ, ਚਾਹੇ ਦੀ ਕਿਸੇ ਬਿਮਾਰੀ ਦੀ ਹੋਵੇ। ਕਿਸਾਨ ਵੀਰੋ, ਮੇਰੀ ਥੋੜ੍ਹੀ ਜਿਹੀ ਗੱਲ ਨੂੰ ਜ਼ਰੂਰ ਨੋਟ ਕਰਿਓ। ਬਾਰਿਸ਼ ਪੈਣ ਪੈਣ ਤੋਂ ਬਾਅਦ ਤਕਰੀਬਨ ਪੱਤਾ ਲਪੇਟ ਜਿਹੜੀ ਸੁੰਡੀ ਸੀ ਉਹ ਖਤਮ ਹੋ ਗਈ ਆ। ਇੱਕ ਗੱਲ ਦਾ ਹੋਰ ਜ਼ਰੂਰ ਖਿਆਲ ਰੱਖਣਾ, ਜਿੱਥੇ ਆਪਾਂ ਬਾਰਿਸ਼ ਪੈਣ ਦੇ ਨਾਲ ਪੱਤਾ ਲਪੇਟ ਦੀ ਸੁੰਡੀ ਖਤਮ ਹੋਈ ਆ, ਕਈ ਦਫਾ ਬਾਰਿਸ਼ਾਂ ਪੈਣ ਦੇ ਨਾਲ ਉੱਲੀ ਰੋਗ ਸ਼ੁਰੂ ਹੋ ਜਾਂਦਾ ਵਾ। ਜਿਹੜਾ ਆਪਣਾ ਝੋਨੇ ਦਾ ਬੂਝਾ ਵਾ, ਝੋਨੇ ਦੇ ਬੂਝੇ ਨੂੰ ਬੜੇ ਪਿਆਰ ਦੇ ਨਾਲ ਬੈਠ ਕੇ ਉਹਨੂੰ ਫੋਲ ਕੇ ਦੇਖੋ ਬੂਝੇ ਨੂੰ, ਕਿਤੇ ਉਹ ਉੱਲੀ ਦਾ ਰੋਗ ਤਾਂ ਨਹੀਂ ਸ਼ੁਰੂ ਹੋ ਗਿਆ। ਕਿਤੇ ਆਪਾਂ ਰਵੇਸਲੇ ਹੋ ਜਾਈਏ ਵੀ ਬਾਰਿਸ਼ ਦੇ ਨਾਲ ਸੁੰਡੀ ਤਾਂ ਮਰ ਗਈ ਤੇ ਹੁਣ ਬਿਲਕੁਲ ਠੀਕ ਆ, ਖੇਤ ਗੇੜਾ ਮਾਰਨ ਦੀ ਲੋੜ ਨਹੀਂ। ਪਰ ਜ਼ਿਆਦੇ ਪਾਣੀਆਂ ਦੇ ਨਾਲ, ਜ਼ਿਆਦੇ ਕਿਤੇ ਕਈ ਏਰੀਆ 'ਚ ਬਾਰਿਸ਼ ਜ਼ਿਆਦੇ ਵੀ ਹੋਈ ਆ, ਉੱਥੇ ਬੂਝੇ ਨੂੰ ਜ਼ਰੂਰ ਫਰੋਲ ਕੇ ਦੇਖੋ ਕਿ ਉਹਨਾਂ ਦੀਆਂ ਜੜ੍ਹਾਂ ਦੇ ਵਿੱਚ ਕਿਤੇ ਉੱਲੀ ਰੋਗ ਤਾਂ ਨਹੀਂ ਸ਼ੁਰੂ ਹੋ ਗਿਆ। ਇਸ ਕਰਕੇ ਪੂਰਾ ਗੌਰ ਦੇ ਨਾਲ ਇਹ ਕੰਮ ਕਰਨਾ ਚਾਹੀਦਾ। ਜਿੱਥੇ ਸੁੰਡੀ ਹੁਣ ਹੈ ਨਹੀਂ ਗੀ, ਵੈਸੇ ਖੇਤਾਂ ਦੇ ਵਿੱਚ ਮੈਂ ਨਿਰੀਖਣ ਕੀਤਾ ਵਾ, ਖੇਤ ਦੇ ਵਿੱਚ ਨਾ ਹਜੇ ਉੱਲੀ ਆ ਤੇ ਨਾ ਹੀ ਹਜੇ ਸੁੰਡੀ ਦੀ ਕੋਈ ਬਿਮਾਰੀ ਆ।
ਸੁੰਡੀ ਕੀੜਾ ਨਾ ਹੋਣ ਦੀ ਖਾਤਰ ਗੋਭ ਵੀ ਪੂਰਾ ਸਾਫ਼ ਆ ਤੇ ਪੱਤਾ ਵੀ ਸਾਫ਼ ਆ। ਇਸ ਕਰਕੇ ਮੈਂ ਚਾਹੁੰਦਾ ਵਾਂ ਤੁਹਾਨੂੰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਚਾਹੁੰਦਾ ਵਾਂ, ਜੇਕਰ ਤੁਹਾਡੇ ਖੇਤ ਦੇ ਵਿੱਚ ਕੋਈ ਵੀ ਬਿਮਾਰੀ ਨਹੀਂ ਹੈਗੀ, ਉੱਲੀ ਵੀ ਨਹੀਂ ਹੈਗੀ ਤੇ ਪੱਤਾ ਲਪੇਟ ਵੀ ਨਹੀਂ ਹੈਗੀ, ਤਾਂ ਤੁਹਾਨੂੰ ਇਹ ਗੱਲ ਜ਼ਰੂਰ ਕਰ ਲੈਣੀ ਚਾਹੀਦੀ ਹੈ ਕਿ ਦਸ ਕੁ ਦਿਨ ਥੋੜਾ ਜਿਹਾ ਹੋਰ ਅੱਗੇ ਹੋ ਜਾਓ, ਹਫ਼ਤਾ ਦਸ ਦਿਨ ਅੱਗੇ ਹੋਰ ਹੋ ਜਾਓ। ਹਫ਼ਤਾ ਦਸ ਦਿਨ ਤੋਂ ਬਾਅਦ ਜਿਹੜਾ ਤੁਹਾਡਾ ਝੋਨਾ ਵਾ ਉਹਨੇ ਗੋਭ ਦੇ ਵਿੱਚ ਆਉਣਾ ਸ਼ੁਰੂ ਹੋ ਜਾਣਾ ਵਾ ਤੇ ਫਿਰ ਤੁਹਾਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਉਹਨੂੰ ਉਹਦਾ ਝੋਨੇ ਦਾ ਨਿਰੀਖਣ ਕਰਕੇ ਫਿਰ ਤੁਹਾਨੂੰ ਸੁੰਡੀ ਦੀ ਸਪਰੇਅ ਵੀ ਤੇ ਤੇਲੇ ਦੀ ਵੀ ਤੇ ਉੱਲੀ ਰੋਗ ਤੋਂ ਵੀ ਆਪਾਂ ਨੂੰ ਸਪਰੇਅ ਕਰਨੀ ਪਊਗੀ। ਮੈਂ ਆਸ ਕਰਦਾ ਕਿ ਜੇ ਇੱਕ ਆਪਾਂ ਸਪਰੇਅ ਕਰਦੇ ਆ, ਘੱਟ ਤੋਂ ਘੱਟ ਅੱਠ ਨੌ ਸੌ ਰੁਪਈਏ ਦੇ ਵਿੱਚ ਸਪਰੇਅ ਪੈਂਦੀ ਹੈ। ਤੇ ਮੈਂ ਚਾਹੁੰਦਾ ਵਾਂ ਵੀ ਥੋੜਾ ਜਿਹਾ ਹੋਰ ਆਪਾਂ ਅੱਗੇ ਹੋ ਜਾਈਏ, ਹਜੇ ਕੋਈ ਸਪਰੇਅ ਦੀ ਲੋੜ ਨਹੀਂ। ਜੇ ਪੰਜ ਸੱਤ ਦਿਨ ਹੋਰ ਲੰਘਾ ਲਈਏ ਤਾਂ ਆਪਣੀ ਮੇਰਾ ਖਿਆਲ ਆ ਵੀ ਇੱਕ ਸਪਰੇਅ ਦੇ ਨਾਲ ਹੀ ਆਪਣਾ ਝੋਨਾ ਜਿਹੜਾ ਉਹ ਸਿਰੇ ਚੜ ਸਕਦਾ ਵਾ। ਜੇ ਲੋੜ ਹੋਵੇ ਤਾਂ ਦੋ ਸਪਰੇਆਂ ਨਾਲ ਸਿਰੇ ਚੜ ਜਾਂਦਾ ਵਾ। ਤੇ ਇਸ ਕਰਕੇ ਮੈਂ ਆਸ ਕਰਦਾ ਕਿ ਜ਼ਰੂਰ ਤੁਸੀਂ ਆਪਣੇ ਝੋਨੇ ਨੂੰ ਵੇਖ ਕੇ ਸ਼ਾਇਦ ਇਸ ਸਪਰੇਅ ਤੋਂ ਬਚ ਸਕਦੇ ਹੋ ਤੇ ਹਫਤਾ ਦਸ ਦਿਨ ਤੋਂ ਬਾਅਦ ਜਿਹੜੀ ਆਪਾਂ ਸਪਰੇਅ ਕਰਨੀ ਆ ਉਹ ਤੁਹਾਡੇ ਨਾਲ ਦੁਬਾਰਾ ਫੇਰ ਆਪਾਂ ਵਿਚਾਰ ਸਾਂਝੇ ਕਰਾਂਗੇ। ਠੀਕ ਆ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।